Dera Bassi ਦੇ ਇਲਾਕੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ, ਜਿਸ ਤੋਂ ਬਾਅਦ ਡੀਐਸਪੀ ਡੀ ਨੇ ਮਾਮਲਾ ਪੂਰਾ ਟਰੇਸ ਕੀਤਾ ਔਰ ਕਿਸ ਤਰੀਕੇ ਦੇ ਉਹ ਨੌਜਵਾਨ ਸੀ, ਕਿਹੜੀਆਂ ਅ, ਮੰਗਾਂ ਨੂੰ ਲੈ ਕੇ ਗੋਲੀ ਚਲਾਈ, ਗੱਲਬਾਤ ਕਰਦੇ ਹਾਂ। ਸਰ, ਪੂਰਾ ਮਾਮਲਾ ਕੀ ਸੀਗਾ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number ਨੱਬੇ ਤਿੰਨ ਸੌ ਦੋ, ਜੋ ਕਿ ਅ, ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ ਚੌਵੀ ਇੰਟੂ ਸੱਤ ਆਵਰਸ ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ ਫਾਈਵ ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ, ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਔਰ ਗੋਲੀ ਚਲਾਉਣ ਦਾ ਕੀ ਪਿੱਛੇ ਕੇਸ ਸੀ?
ਇਹ ਆਪਣੇ ਜੀ ਤਿੰਨ ਨਾਬਾਲਗ ਲੜਕੇ ਸੀਗੇ, ਆਪਣੇ Dera Bassi ਏਰੀਆ ਨੂੰ ਬਿਲੋਂਗ ਕਰਦੇ ਸੀਗੇ। ਜਿਹੜਾ ਇਹਦੇ 'ਚ ਇੱਕ ਮੇਨ ਦੋਸ਼ੀ ਸੀਗਾ, ਉਹਦੇ ਤੇ ਪਹਿਲਾਂ ਵੀ ਪਿਛਲੇ ਸਾਲ Dera Bassi ਥਾਣੇ ਵਿੱਚ ਹੀ ਤਿੰਨ ਸੌ ਸੱਤ ਦਾ ਪਰਚਾ ਦਰਜ ਸੀਗਾ। ਉਹਨਾਂ ਨੇ ਇੱਕ ਰੰਜਿਸ਼ 'ਚ ਇੱਕ ਵਿਆਹ ਦੇ ਫੰਕਸ਼ਨ ਦੇ ਵਿੱਚ ਜਿਹੜੀ ਹੈ ਫਾਇਰਿੰਗ ਕੀਤੀ ਸੀਗੀ। ਸੋ ਉਸ ਤੋਂ ਬਾਅਦ ਉਹ ਜਿਹੜਾ ਦੋਸ਼ੀ ਸੀਗਾ ਬੇਲ ਤੇ ਸੀਗਾ, ਤੇ ਹੁਣ ਇਹ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਸੀਗਾ ਵੀ ਇਹ ਕੌਸ਼ਲ ਗੈਂਗ 'ਚ ਜਿਹੜਾ ਮੇਨ ਕੌਸ਼ਲ ਸੀਗਾ, ਉਹਨਾਂ ਇਨ ਟੱਚ ਸੀਗੇ ਤੇ ਉਹਨਾਂ ਵੱਲੋਂ ਇਹ ਟਾਰਗੇਟ ਇਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਜਿਹੜਾ ਹੀ ਇਹਨਾਂ ਨੇ ਇਹ ਫਾਇਰਿੰਗ ਕੀਤੀ ਸੀਗੀ।
ਗੋਲੀ ਕਿਉਂ ਚਲਾਈ? ਕੋਈ ਮੰਗ ਰੱਖੀ ਸੀ ਇਹਨਾਂ ਨੇ ਉੱਥੇ ਜਾਂ ਕਿਉਂ ਗੋਲੀ ਚਲਾਈ?
ਜਿਸ ਹਿਸਾਬ ਨਾਲ ਇਹਨਾਂ ਨੇ ਪਰਚੀ ਦਿੱਤੀ ਸੀਗੀ ਜਾਂ ਜਿਹਨਾਂ ਜਿਸ ਪੁਆਇੰਟ ਆਫ View ਨਾਲ ਇਹਨਾਂ ਨੂੰ ਉੱਪਰ ਇੰਸਟਰਕਸ਼ਨਸ ਆਈ ਸੀ, ਹੈ ਤਾਂ ਇਹ ਦੇਖੋ ਆਪਣੇ ਐਕਸਟੋਰਸ਼ਨ ਦੇ ਰਿਲੇਟਡ ਹੀ ਹੈ। ਬਾਕੀ ਫਿਲਹਾਲ ਇਹਨਾਂ ਨੇ ਉਹਦੇ 'ਚ ਨੰਬਰ ਮੈਂਸ਼ਨ ਕੀਤਾ ਸੀ, ਜਿਵੇਂ ਇਹਨਾਂ ਨੂੰ ਉੱਪਰੋਂ ਪ੍ਰੋਵਾਈਡ ਹੋਈ ਸੀਗੀ, ਇਹਨਾਂ ਨੇ ਉਸ ਦੇ ਬੇਸ ਤੇ ਉੱਪਰ ਹੀ ਉਹ ਉੱਥੇ ਕੀਤੀ ਸੀਗੀ। ਬਟ ਸਾਡੀ ਟੀਮ ਦੀ ਐਕਟਿਵ ਇਨਵੈਸਟੀਗੇਸ਼ਨ ਦੇ ਕਰਕੇ ਜਿਹੜਾ ਹੈਗਾ ਟਾਈਮਲੀ ਇਹਨਾਂ ਨੂੰ ਰਾਊਂਡ ਅਪ ਕਰ ਲਿੱਤਾ ਗਿਆ ਸੀਗਾ। ਸੋ ਉਹ ਜਿਹੜਾ ਹੈਗਾ ਸਿਰੇ ਨਹੀਂ ਚੜ੍ਹ ਸਕਿਆ ਸੀਗਾ। ਬਟ ਫਿਰ ਵੀ ਜਿਹੜੇ ਜਿਹੜੇ ਨੰਬਰਸ ਵਗੈਰਾ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀ ਜਾਂ ਜਿਹੜੇ ਨੰਬਰਾਂ ਨਾਲ ਜਾਂ ਮੋਬਾਈਲ ਫੋਨ ਨਾਲ ਇਹ ਇਨ ਟੱਚ ਸੀਗੇ ਉੱਪਰ, ਉਹ ਸਾਰੇ ਆਪਾਂ ਵੈਰੀਫਾਈ ਕਰ ਰਹੇ ਹਾਂ। ਉਹ ਸਾਰੀ ਟੈਕਨੀਕਲ ਇਨਵੈਸਟੀਗੇਸ਼ਨ ਔਨ ਹੈ। ਸੋ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਹ ਆਪ ਜੀ ਨਾਲ ਸ਼ੇਅਰ ਕੀਤੇ ਜਾਣਗੇ।
ਪਤਾ ਲੱਗਿਆ ਵੀ ਕਿੱਦਾਂ ਸੰਬੰਧ ਚ ਆਏ ਸੀ ਕੌਸ਼ਲ ਗੈਂਗ ਦੇ ਨਾਲ ਔਰ ਕਦੋਂ ਤੋਂ ਉਹਨਾਂ ਦੇ ਨਾਲ ਇੰਟਰਲਿੰਕ ਸੀਗੇ?
ਬੇਸਿਕਲੀ ਤਾਂ ਦੇਖੋ ਜੀ, ਇਹ ਬੰਦੇ ਦਾ ਜਿਹੜਾ ਮੇਨ ਹੈਗਾ ਇਹੀ ਖੁਦ ਅ, ਸੀਗਾ ਤੇ ਐਂਡ ਸੈਕੰਡਲੀ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈ, ਜੇਲ੍ਹਾਂ 'ਚ ਵੀ ਰਹਿ ਕੇ ਆਇਆ। ਸੋ ਇਹਦੇ ਮਾੜੇ ਬੰਦਿਆਂ ਨਾਲ ਜੇਲ੍ਹਾਂ 'ਚ ਵੀ ਸੰਪਰਕ ਹੋਏ ਸੀਗੇ। ਸੋ ਬਾਕੀ ਉਹ ਸਾਰਾ ਐਗਜ਼ੈਕਟਲੀ ਕੌਣ ਕੌਣ ਬੰਦੇ ਇਨਵੋਲਵਡ ਹੈ, ਕਿਹਦੇ ਥਰੂ ਆਇਆ, ਉਹ ਸਾਰਾ ਟੋਟਲੀ ਆਪਣੇ ਜਿਹੜਾ ਹੈਗਾ ਡੀਪਲੀ ਆਪਾਂ ਇਨਵੈਸਟੀਗੇਟ ਕਰ ਰਹੇ ਹੈਗੇ ਜੀ।
ਧੰਨਵਾਦ। ਤਾਂ ਅ, ਜਿਸ ਕੇਸ ਦੇ ਵਿੱਚ ਵੈਪਨ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਔਰ ਚ- ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਹਾਲਾਂਕਿ ਪੂਰਾ ਮਾਮਲਾ ਕੀ ਸੀ, ਕਿਸ ਕਰਕੇ ਫਾਇਰਿੰਗ ਹੋਈ ਹੈ ਔਰ ਇਹ ਕਲੀਅਰ ਨਹੀਂ ਹੋ ਪਾਇਆ, ਲੇਕਿਨ ਇਨਵੈਸਟੀਗੇਸ਼ਨ ਜਿਹੜੀ ਉਹ ਲਗਾਤਾਰ ਜਾਰੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, mohali.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।